Anandpur Sahib 'ਚ ਆਮ ਆਦਮੀ ਪਾਰਟੀ ਦੀ ਕਾਨਫਰੰਸ 'ਚ ਨਹੀਂ ਪਹੁੰਚ ਰਹੇ ਅਰਵਿੰਦ Kejriਵਾਲ। ਆਮ ਆਦਮੀ ਪਾਰਟੀ ਵੱਲੋਂ ਚਲਾਈ ਗਈ ਬੇਈਮਾਨ ਬਚਾਓ ਪੰਜਾਬ ਬਚਾਓ ਯਾਤਰਾ 'ਚ ਅੱਜ ਆਖਰੀ ਦਿਨ ਹੈ ਤੇ ਅੱਜ Anandpur Sahib 'ਚ ਵਿਸ਼ਾਲ ਕਾਨਫਰੰਸ ਹੋ ਰਹੀ ਹੈ, ਪਰ ਜਿਵੇਂ ਪਹਿਲਾਂ ਕਿਹਾ ਜਾ ਰਿਹਾ ਸੀ Kejriਵਾਲ ਪਹੁੰਚ ਰਹੇ ਨੇ, ਪਰ ਹੁਣ ਖਬਰ ਆ ਰਹੀ Kejriਵਾਲ ਇਸ ਕਾਨਫਰੰਸ ਦਾ ਹਿੱਸਾ ਨਹੀਂ ਬਣਨਗੇ। ਹੋਰ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, Kejriਵਾਲ ਨਹੀਂ ਪਹੁੰਚ ਰਹੇ ਇਸ ਕਾਨਫਰੰਸ 'ਚ?
ਦਰਅਸਲ ਦਿੱਲੀ ਦੇ ਅੰਦਰ ਜਿਸ ਤਰ੍ਹਾਂ ਦਾ ਸੰਕਟ ਆਮ ਆਦਮੀ ਪਾਰਟੀ ਦੇ ਉੱਤੇ ਚੱਲ ਰਿਹਾ, ਸਰਕਾਰ ਦੇ ਅੰਦਰ ਚੱਲ ਰਿਹਾ ਹੈਗਾ, ਜਿਸ ਤਰ੍ਹਾਂ ਬੀਜੇਪੀ ਦੇ ਨਾਲ ਕੰਟਰਾਡਿਕਸ਼ਨ ਆਈ ਹੈ, ਜਿਸ ਤਰ੍ਹਾਂ ਐਲਜੀ ਦੇ ਨਾਲ ਕੰਟਰਾਡਿਕਸ਼ਨ ਆਈ ਹੈ, ਉਹਦੇ ਕਾਰਨ ਹੀ Kejriਵਾਲ ਬਹੁਤ ਜ਼ਿਆਦਾ ਬਿਜ਼ੀ ਨੇ। ਉੱਥੇ ਉਹ ਸੋਲੂਸ਼ਨ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਪੂਰੇ ਮਸਲੇ ਦਾ ਹੱਲ ਕੋਈ ਨਿਕਲੇ ਔਰ ਆਮ ਆਦਮੀ ਪਾਰਟੀ ਦੀ ਸਾਖ ਆ ਜਿਹੜੀ ਦਿੱਲੀ 'ਚ ਬਚੀ ਰਹੇ। ਇਸੇ ਕਰਕੇ Kejriਵਾਲ ਉੱਥੇ ਬਿਜ਼ੀ ਹੋਣ ਦੇ ਕਾਰਨ ਇਸ ਰੈਲੀ ਦੇ ਅੰਦਰ ਨਹੀਂ ਆਏ। ਹਾਲਾਂਕਿ ਇਹ ਬਹੁਤ ਇੰਪੋਰਟੈਂਟ ਸੀ, ਖਾਸ ਤੌਰ ਤੇ Anandpur Sahib ਦੀ ਧਰਤੀ ਦੇ ਉੱਤੇ ਰੱਖੀ ਗਈ ਸੀ, ਜਿੱਥੇ ਇੱਕ ਮੈਸੇਜ ਸਿੱਖ ਸਮਾਜ ਲਈ ਵੀ ਵੱਡੇ ਪੱਧਰ ਦੇ ਉੱਤੇ ਜਾਣਾ ਸੀ।
ਜੀ।
ਪਰ ਬਾਕੀ ਲੀਡਰ ਸਾਰੇ ਪਹੁੰਚ ਰਹੇ ਨੇ, ਤਿੰਨੇ ਐਮਪੀ ਪਹੁੰਚ ਰਹੇ ਨੇ, ਸੁੱਚਾ ਸਿੰਘ ਛੋਟੇਪੁਰ ਪਹੁੰਚ ਰਹੇ ਨੇ, ਬਾਕੀ ਸਾਰੀ ਸੀਨੀਅਰ ਲੀਡਰਸ਼ਿਪ ਇੱਥੇ ਹੋਊਗੀ, ਪਰ ਅਰਵਿੰਦ Kejriਵਾਲ ਇੱਥੇ ਨਹੀਂ ਪਹੁੰਚ ਰਹੇ।